ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਅਸੀਂ ਆਨੰਦ ਭਰਜਾਈ ਤੁਹਾਡਾ ਸਵਾਗਤ ਕਰਦੇ ਹਾਂ ਤੇ ਉਡੀਕਦੇ ਹੋਵੋਗੇ ਤੁਸੀਂ ਸਾਨੂੰ, ਤੇ ਅਸੀਂ ਹਾਜ਼ਰ ਹਾਂ ਤੁਹਾਡੀ ਕਚਹਿਰੀ 'ਚ ਲੈ ਕੇ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ। ਇਹ ਇੱਕ ਔਰਤ ਫੌਜੀ ਦੇ ਘਰ ਵਾਲੀ ਹੈ। ਪਹਿਲਾਂ ਵੀ ਫੌਜੀ ਦਾ ਗੀਤ ਪਾਇਆ ਸੀ ਤੇ ਫਿਰ ਹੁਣ ਭੈਣਾਂ ਕਹਿੰਦੀਆਂ ਵੀ ਫੌਜੀ ਦੇ ਗੀਤ ਸਾਨੂੰ ਬਾਹਲੇ ਵਧੀਆ ਲੱਗਦੇ ਨੇ, ਹੈ ਨਾ, ਤੇ ਸਾਨੂੰ ਫਿਰ ਇੱਕ ਅੱਧਾ ਹੋਰ ਸੁਣਾਓ। ਤੇ ਊਂ ਤਾਂ ਮੈंने ਕਿੰਨੇ ਹੀ ਪਾਤੇ ਗੀਤ ਇਹ, ਤੇ ਲਓ ਅੱਜ ਫੇਰ ਇੱਕ ਫੌਜੀ ਦੀ ਸਿਫਤ ਕਰਦੀ ਆ ਉਹ ਉਹ ਕੁੜੀ, ਕਹਿੰਦੀ ਵੀ ਸ਼ੇਰ ਲੱਗਦਾ ਜਦੋਂ ਉਹ ਪਰੇਡ ਕਰ ਕਰਕੇ ਆਉਂਦਾ ਹੈ ਨਾ। ਤੇ ਤੁਸੀਂ ਬਾਕੀ ਇਹ ਗੀਤ ਦੇ ਵਿੱਚ ਹੀ ਸੁਣਿਓ ਤੇ ਗੀਤ ਨੂੰ ਅਖੀਰ ਤੱਕ ਸੁਣਿਆ ਕਰੋ, ਫਿਰ ਹੀ ਤੁਹਾਨੂੰ ਪਤਾ ਲੱਗੂਗਾ ਵੀ ਇਹਦੇ ਵਿੱਚ ਕੀ ਕਿਹਾ ਹੈ ਨਾ। ਜੇ ਮਾੜਾ ਮੋਟਾ ਛੱਡ ਕੇ ਛੱਡਿਆ ਨਾ ਕਰੋ ਕਿਰਪਾ ਕਰਕੇ। ਮੇਰਾ ਗੀਤ ਚਾਹੇ ਵਧੀਆ ਨਹੀਂ ਲੱਗਦਾ ਤੁਹਾਨੂੰ, ਚਾਹੇ ਵਧੀਆ ਲੱਗਦਾ ਹੈ ਨਾ, ਫਿਰ ਉਹਨੂੰ ਤੁਸੀਂ ਪੂਰਾ ਸੁਣਿਆ ਕਰੋ, ਹੈਂ। ਤੇ ਜਦੋਂ ਮੈਂ ਅੱਛਾ ਹੁਣ ਆ ਜਾਓ ਤੁਸੀਂ ਤੰਦਰੁਸਤੀ ਵੱਲ, ਹੈ ਨਾ। ਤੰਦਰੁਸਤੀ, ਜੋਬਨ ਦੀਆਂ ਫਿੰਸੀਆਂ ਦੂਰ ਕਰੋ। ਮੁਟਿਆਰਾਂ ਕੁੜੀਆਂ ਦੇ, ਮੁੰਡਿਆਂ ਦੇ ਮੂੰਹ 'ਤੇ ਕਈਆਂ ਦੇ ਇਹ ਫਿੰਸੀਆਂ ਨਿਕਲਣ ਲੱਗ ਜਾਂਦੀਆਂ ਨੇ। ਹਰ ਇੱਕ ਦੇ ਤਾਂ ਨਹੀਂ ਹੁੰਦੀਆਂ, ਤੇ ਬਹੁਤ ਲੋਕਾਂ ਦੇ ਇਹ ਨਿਕਲਦੀਆਂ ਨੇ, ਫਿਰ ਉਹ ਚਿਹਰਾ ਖਰਾਬ ਲੱਗਦਾ ਹੈ ਨਾ। ਤੇ ਉਹ ਮੈਂ ਤੁਹਾਨੂੰ ਦੱਸੂੰਗੀ, ਤੇ ਉਹਦੇ ਨਾਲ ਵੀ ਉਹ ਫਿੰਸੀਆਂ ਸਹੀ ਹੋ ਜਾਂਦੀਆਂ ਨੇ ਤੇ ਚਿਹਰਾ ਬਿਲਕੁਲ ਸਾਫ਼ ਹੋ ਜਾਂਦਾ, ਕਿਸੇ ਡਾਕਟਰ ਕੋਲ ਜਾਣ ਦੀ ਲੋੜ ਨਹੀਂ। ਉਹ ਜੋ ਮੈਂ ਤੁਹਾਨੂੰ ਇਹਦੇ 'ਤੇ ਦੱਸਿਆ ਤੇ ਮਹਾਂਪੁਰਸ਼ਾਂ ਦੀਆਂ ਗੱਲਾਂ ਤੁਹਾਨੂੰ ਦੱਸਦੀ ਹਾਂ, ਉਹ ਭਾਈ ਕਰਕੇ ਜ਼ਰੂਰ ਦੇਖ ਲਿਓ। ਮੈਂ ਤਾਂ ਹੋਕਾ ਦੇਣਾ, ਫਲ ਉਸ ਪਰਮਾਤਮਾ ਨੇ ਦੇਣਾ ਤੇ ਕਰਕੇ ਤੁਸੀਂ ਦੇਖਣਾ ਹੈ ਨਾ। ਤੇ ਲਓ ਆ ਜਾਓ ਫਿਰ, ਪਹਿਲਾਂ ਤਾਂ ਆਪਾਂ ਰੰਗਾ ਰੰਗ ਪ੍ਰੋਗਰਾਮ ਵੱਲ, ਫਿਰ ਆਪਾਂ ਆਵਾਂਗੇ ਤੰਦਰੁਸਤੀ ਵੱਲ। ਤੰਦਰੁਸਤੀ ਲਈ ਮੈਂ ਤੁਹਾਨੂੰ ਗੀਤ ਸੁਣਾਉਂਦੀ ਹਾਂ, ਤੇ ਜਦੋਂ ਦਿਲ ਖੁਸ਼ ਹੁੰਦਾ ਤੇ ਫਿਰ ਆਪਾਂ ਤੰਦਰੁਸਤ ਰਹਿੰਦੇ ਹਾਂ, ਹੈ ਨਾ। ਜਿਹੜਾ ਆਪਣੇ ਸਰੀਰ ਦਾ ਸੰਬੰਧ ਨਾ ਆਪਣੇ ਮਨ ਨਾਲ ਹੈ। ਜੇ ਮਨ ਉਦਾਸ ਹੈ ਨਾ, ਤਾਂ ਤੁਸੀਂ ਐਂ ਦੇਖ ਲਓ ਵੀ ਬੰਦਾ ਉਦੋਂ ਉਹਦਾ ਚਿਹਰਾ ਕਿਹੋ ਜਿਹਾ ਹੁੰਦਾ। ਮਨ ਮਨ ਹੀ ਰੋਗ ਲਾਉਂਦਾ ਫਿਰ ਆਪਾਂ ਨੂੰ। ਤੇ ਇਹ ਰੋਗਾਂ ਤੋਂ ਬਚਣ ਲਈ, ਤੇ ਜੇ ਕੋਈ ਮਾੜਾ ਮੋਟਾ ਰੋਗ ਹੈ ਤਾਂ ਉਹ ਤੋਂ ਉਹਨੂੰ ਠੀਕ ਕਰਨ ਲਈ ਫਿਰ ਮਹਾਂਪੁਰਸ਼ਾਂ ਦੇ ਦੱਸੇ ਨੁਕਤੇ ਮੈਂ ਤੁਹਾਨੂੰ ਦੱਸਦੀ ਹਾਂ, ਤੇ ਮੈਂ ਆਪਦੇ ਕੋਲੋਂ ਕੋਈ ਗੱਲ ਨਹੀਂ ਦੱਸਦੀ। ਉਹ ਜ਼ਰੂਰ ਕਰਕੇ ਦੇਖਿਆ ਕਰੋ, ਪਰਮਾਤਮਾ ਭਲੀ ਕਰੂਗਾ। ਤੇ ਆ ਜਾਓ ਫਿਰ ਹੁਣ ਆਪਾਂ ਫੌਜੀ ਵੀਰ ਨੂੰ ਯਾਦ ਕਰੀਏ ਤੇ ਉਹਦੀ ਘਰ ਵਾਲੀ ਫਿਰ ਉਹ ਕੀ ਉਹਦੀ ਸਿਫਤ ਕਰਦੀ ਹੈ, ਹੈ ਨਾ। ਇਹਦੇ 'ਚ ਫੌਜੀ ਦੀ ਸਿਫਤ ਕੀਤੀ ਹੋਈ ਹੈ। ਲਓ ਆ ਜਾਓ ਸਾਡੇ ਨਾਲ ਗਾਓ ਇਸ ਗੀਤ ਨੂੰ। ਕੀ ਕਹਿੰਦੀ ਹੈ, ਸੁਣੋ ਇਸ ਗੀਤ ਨੂੰ। ਮਾਹੀ ਮੇਰਾ ਸ਼ੇਰ ਜਾਪਦਾ, ਜਦੋਂ ਕਰਕੇ ਪਰੇਡ ਘਰ ਆਵੇ। ਮਾਹੀ ਮੇਰਾ ਸ਼ੇਰ ਜਾਪਦਾ। ਕਦੇ ਉਹ ਅੰਗਰੇਜ਼ੀ ਬੋਲਦਾ, ਕਦੇ ਜੰਗ ਦੀਆਂ ਗੱਲਾਂ ਨੀ ਸੁਣਾਵੇ। ਕਦੇ ਉਹ ਅੰਗਰੇਜ਼ੀ ਬੋਲਦਾ, ਕਦੇ ਜੰਗ ਦੀਆਂ ਗੱਲਾਂ ਨੀ ਸੁਣਾਵੇ। ਮਾਹੀ ਮੇਰਾ ਸ਼ੇਰ ਜਾਪਦਾ। ਜਦੋਂ ਕਰਕੇ ਪਰੇਡ ਘਰ ਆਵੇ, ਮਾਹੀ ਮੇਰਾ ਸ਼ੇਰ ਜਾਪਦਾ। ਰਾਤੀ ਮੇਰੇ ਕੋਲ ਬਹਿ ਗਿਆ ਨੀ, ਰਾਤੀ ਮੇਰੇ ਕੋਲ ਬਹਿ ਗਿਆ, ਗੱਲ ਕਰਦੀ ਨੂੰ ਆਵੇ ਬੜੀ ਸੰਗ ਨੀ। ਉੱਠਦੀ ਦੀ ਬਾਂਹ ਫੜ ਕੇ ਮਾਰ ਖਿੱਚ ਦਿੱਤੀ ਮੇਰੀ ਤੋੜੀ ਵੰਗ ਨੀ। ਮੈਨੂੰ ਕਹਿੰਦਾ ਗਾ ਨੀ ਬੱਲੀਏ, ਮੈਨੂੰ ਕਹਿੰਦਾ ਗਾ ਨੀ ਬੱਲੀਏ, ਆਪ ਬੁੱਲ੍ਹਾਂ ਨਾਲ ਢੋਲਕੀ ਵਜਾਵੇ। ਮਾਹੀ ਮੇਰਾ ਸ਼ੇਰ ਜਾਪਦਾ। ਜਦੋਂ ਕਰਕੇ ਪਰੇਡ ਘਰ ਆਵੇ, ਮਾਹੀ ਮੇਰਾ ਸ਼ੇਰ ਜਾਪਦਾ। ਵੇਖ ਵੇਖ ਉਹਨੂੰ ਹੱਸਦਾ, ਗੱਲਾਂ ਸੂਈਆਂ ਹੋਣ ਮੇਰੀਆਂ ਸੰਦੂਰੀਆਂ। ਵੇਖ ਵੇਖ ਉਹਨੂੰ ਹੱਸਦਾ, ਗੱਲਾਂ ਸੂਈਆਂ ਹੋਣ ਮੇਰੀਆਂ ਸੰਦੂਰੀਆਂ।
ਕੁਰੀਆਂ, ਕਦੇ ਨਹੀਂ ਉਹ ਮੰਦਾ ਬੋਲਦਾ, ਕਦੇ ਮੱਥੇ ਉੱਤੇ ਪਾਉਂਦਾ ਨਾ ਉਹ ਕੁਰੀਆਂ। ਅੱਜ ਕਹਿੰਦਾ ਮੇਲੇ ਚੱਲੀਏ ਨੀ, ਅੱਜ ਕਹਿੰਦਾ ਮੇਲੇ ਚੱਲੀਏ, ਹਾਲੇ ਕੱਲ੍ਹ ਤਾਂ ਆਈਆਂ ਮੁਕਲਾਵੇ। ਮਾਹੀ ਮੇਰਾ ਸ਼ੇਰ ਜਾਪਦਾ। ਜਦੋਂ ਕਰਕੇ ਪਰੇਡ ਘਰ ਆਵੇ, ਮਾਹੀ ਮੇਰਾ ਸ਼ੇਰ ਜਾਪਦਾ। ਜਦੋਂ ਕੀਤੇ ਕਦੇ ਵੀ ਮੈਂ ਉਹਦੇ ਨਾਲ ਰੁੱਸੀਆਂ, ਜਦੋਂ ਕੀਤੇ ਕਦੇ ਵੀ ਮੈਂ ਉਹਦੇ ਨਾਲ ਰੁੱਸੀਆਂ, ਦੇਵੇ ਨੀ ਡਰਾਵਾ ਕਹਿੰਦਾ ਮੁੱਕ ਗਈਆਂ ਛੁੱਟੀਆਂ, ਦੇਵੇ ਨੀ ਡਰਾਵਾ ਕਹਿੰਦਾ ਮੁੱਕ ਗਈਆਂ ਛੁੱਟੀਆਂ, ਫੜ ਕੇ ਟਰੰਕੀ ਨੂੰ ਪਾ ਕੇ ਵਰਦੀ ਤਿਆਰ ਹੋ ਜਾਵੇ। ਮਾਹੀ ਮੇਰਾ ਸ਼ੇਰ ਜਾਪਦਾ। ਜਦੋਂ ਕਰਕੇ ਪਰੇਡ ਘਰ ਆਵੇ, ਮਾਹੀ ਮੇਰਾ ਸ਼ੇਰ ਜਾਪਦਾ। ਲਓ ਜੀ, ਗੀਤ ਹੋਇਆ ਪੂਰਾ। ਉਮੀਦ ਹੈ ਤੁਹਾਨੂੰ ਗੀਤ ਬਹੁਤ ਪਸੰਦ ਆਇਆ ਹੋਊਗਾ। ਸਾਨੂੰ ਤਾਂ ਬਹੁਤ ਵਧੀਆ ਲੱਗਿਆ ਹੈ ਨਾ, ਅਤੇ ਤੁਹਾਡੀ ਸਿਫਾਰਿਸ਼ ਵੀ ਪੂਰੀ ਹੋ ਗਈ ਅਤੇ ਗੀਤ ਵੀ ਫੌਜੀ ਵੀਰ ਦਾ ਬਹੁਤ ਵਧੀਆ, ਉਹਦੀ ਸਿਫਤ ਵੀ ਬਹੁਤ ਵਧੀਆ ਕਰੀ ਬੀਬੀ ਨੇ, ਹੈ ਨਾ। ਅਤੇ ਉਹਨੂੰ ਐਂ ਸ਼ੇਰ ਹੀ ਲੱਗਦਾ ਸੀ, ਹੈ ਨਾ, ਹੁੰਦੇ ਫੌਜੀ ਤਾਂ ਹੁੰਦੇ ਸ਼ੇਰ ਨੇ। ਅਤੇ ਲਓ ਹੁਣ ਆ ਜਾਓ ਤੁਸੀਂ ਤੰਦਰੁਸਤੀ ਵੱਲ। ਇਹ ਜੋਬਨ ਦੀਆਂ ਫਿੰਸੀਆਂ ਦੂਰ ਕਰੋ। ਲੈ ਵੀ ਲੈ ਲਿਖ ਲਿਓ ਹੁਣ, ਹੈਂ।
ਤੇ ਅੱਜ ਮੈਨੂੰ ਇੱਕ ਭੈਣ ਦਾ ਫੋਨ ਆਇਆ, ਤਰਨ ਤਾਰਨ ਕੋਲ ਕੋਈ ਪਿੰਡ ਹੈ, ਉਹ ਕਹਿੰਦੇ ਵੀ ਅਸੀਂ ਆਹ ਪੁੱਛਣਾ। ਮੈਂ ਕਿਹਾ ਤੁਸੀਂ ਸੁਰਮਾ ਹੀ ਮੰਗਾ ਲਓ ਅੱਖਾਂ ਦਾ। ਕਹਿੰਦੇ ਜੀ ਅਸੀਂ ਕੀ ਖਾਈਏ ਕੀ ਪੀਏ, ਹੈ ਨਾ। ਮੈਂ ਪਹਿਲਾਂ ਤਾਂ ਬਾਬਾ ਤੁਸੀਂ ਸੁਰਮਾ ਹੀ ਮੰਗਾ ਲਓ, ਬਾਕੀ ਉਹ ਵੀਡੀਓ ਖੋਲ੍ਹ ਲਿਓ ਖਾਣ ਪੀਣ ਵਾਲਾ ਸਮਾਨ ਤਾਂ, ਤੇ ਲਓ ਉਹ ਵੀ ਠੀਕ ਹੋ ਜਾਓਗੇ ਤੁਸੀਂ। ਤੇ ਉਹ ਕਹਿੰਦੇ ਵੀ ਚਲੋ ਫਿਰ ਅਸੀਂ ਉਹ ਵੀ ਦੇਖਾਂਗੇ ਜੀ, ਹੈ ਨਾ, ਤੇ ਸੁਰਮਾ ਸਾਨੂੰ ਭੇਜ ਦਿਓ। ਤੇ ਇਹ ਹੈਗਾ ਫਿੰਸੀਆਂ ਦੂਰ ਕਰੋ। ਲਓ ਲਿਖੋ, ਪੰਸਾਰੀ ਦੁਕਾਨ 'ਤੇ ਜਾਇਓ, ਕਾਪੀ ਪੈਨਸਲ ਲੈ ਲਈ ਨਾ, ਉੱਥੋਂ ਬੱਚ ਲਿਖੋ, ਬੱਚ, ਲੋਧ, ਧਨੀਆ, ਇਹ ਸਾਰੀਆਂ ਚੀਜ਼ਾਂ ਤੁਸੀਂ ਬਰਾਬਰ ਮਾਤਰਾ 'ਚ ਲੈ ਲਓ, ਪੰਜਾਹ ਪੰਜਾਹ ਗ੍ਰਾਮ ਲੈ ਲਓ, ਹੈ ਨਾ। ਇੰਨਾ ਪਹਿਲਾਂ ਇਹ ਬਣਾ ਕੇ ਦੇਖ ਲਓ। ਤੇ ਕੀ ਕੀ ਲੈਣਾ? ਬੱਚ, ਲੋਧ, ਧਨੀਆ, ਇਹ ਬਰਾਬਰ ਭਾਗ ਲੈ ਲਓ, ਬਰਾਬਰ ਮਾਤਰਾ 'ਚ ਲੈ ਲਿਆ ਤੁਸੀਂ। ਇਹਨੂੰ ਕੁੱਟ ਪੀਸ ਕੇ ਕੱਪੜ ਛਾਣ ਕਰ ਲਓ, ਕਰ ਲਿਆ ਪਾਊਡਰ ਬਣਾ ਲਿਆ ਨਾ। ਤੇ ਫਿਰ ਮੂੰਹ ਦੇ ਵਿੱਚ, ਮਤਲਬ ਮੂੰਹ 'ਤੇ ਸੱਤ ਦਿਨ ਵਿੱਚ ਲਗਾਓ, ਫਿੰਸੀਆਂ ਇਹ ਦੂਰ ਹੋਣਗੀਆਂ ਸਾਰੇ ਮੂੰਹ 'ਤੇ। ਇਹਨੂੰ ਜਦੋਂ ਲਾਓਗੇ ਤੁਸੀਂ ਫਿੰਸੀਆਂ 'ਤੇ, ਹੈ ਨਾ, ਮੂੰਹ ਧੋ ਕੇ ਲਾ ਲਓ, ਤੇਲ 'ਚ ਮਿਲਾ ਕੇ ਲਾ ਲਓ, ਹੈ ਨਾ, ਤੇ ਜਿਵੇਂ ਵੀ ਤੁਹਾਨੂੰ ਠੀਕ ਲੱਗਦਾ ਤੇ ਤੇਲ 'ਚ ਮਿਲਾ ਕੇ ਲਾਇਓ, ਸਰ੍ਹੋਂ ਦੇ ਤੇਲ 'ਚ, ਹੈ ਨਾ। ਤੇ ਇਹ ਫਿੰਸੀਆਂ ਤੁਹਾਡੀਆਂ ਠੀਕ ਹੋਣਗੀਆਂ ਤੇ ਚੰਦ ਵਰਗਾ ਮੂੰਹ ਹੋ ਜਾਊਗਾ, ਮੁੰਡਿਆਂ ਦਾ ਵੀ ਕੁੜੀਆਂ ਦਾ ਵੀ। ਹੁਣ ਕਰਕੇ ਤੁਸੀਂ ਦੇਖਣਾ, ਬਾਕੀ ਉਹ ਪਰਮਾਤਮਾ ਨੂੰ ਪਤਾ। ਗਰੰਟੀ ਤਾਂ ਮੈਂ ਕਿਸੇ ਚੀਜ਼ ਦੀ ਤਾਂ ਨਹੀਂ ਦਿੰਦੀ ਕਿਉਂਕਿ ਗਰੰਟੀ ਭਗਵਾਨ ਦੇ ਸਕਦਾ। ਤੇ ਨਾਲੇ ਮੈਂ ਮਹਾਂਪੁਰਸ਼ਾਂ ਦੀਆਂ ਦੱਸੀਆਂ ਗੱਲਾਂ ਦੱਸਦੀ ਹਾਂ ਤੇ ਉਹ ਤੁਹਾਨੂੰ ਦੱਸਦੀ ਹਾਂ, ਕਰਕੇ ਤੁਸੀਂ ਦੇਖਣਾ। ਤੇ ਲਓ ਹੁਣ ਮੈਨੂੰ ਦਿਓ ਛੁੱਟੀਆਂ, ਕੱਲ੍ਹ ਨੂੰ ਨਵੇਂ ਗੀਤ ਤੇ ਨਵੇਂ ਨੁਕਤੇ ਨਾਲ ਫੇਰ ਮਿਲਾਂਗੇ। ਧੰਨਵਾਦ ਮੇਰੀ ਵੀਡੀਓ ਦੇਖਣ ਲਈ। ਮੇਰੇ ਬੱਚਿਆਂ ਨੂੰ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ।